ਆਹ ਸਾਰੇ ਹੀ ਕਹਿ ਰਹੇ ਸੀਗੇ, ਕਹਿੰਦੇ ਕਿ ਸ਼ਾਇਰ ਕਿਵੇਂ ਬਣਿਆ ਜਾਂਦਾ, ਦੇਬੀ ਸਰ ਨੂੰ ਪੁੱਛਿਓ।
ਅਸੀਂ ਬਲੈਸਡ ਸਮਝਦੇ ਹਾਂ, ਮਾਲਕ ਦਾ ਕਰਮ ਹੈ ਕਿ ਸਾਨੂੰ ਥੋੜਾ ਬਹੁਤ ਅੱਖਰਾਂ ਦੀ ਦਾਤ ਬਖਸ਼ੀ ਹੈ। ਕਿੱਥੋਂ ਆਉਂਦੀ ਆ ਇਹ? ਸਾਰਿਆਂ ਨੂੰ ਕਿਉਂ ਨਹੀਂ ਮਿਲਦੀ? ਜੇ ਦੋ ਬੰਦਿਆਂ ਨੂੰ ਮਿਲਦੀ ਵੀ ਹੈ, ਉਹਨਾਂ ਦੀ ਕਲਾ ਕੌਸ਼ਲਤਾ ਇੱਕ ਦੂਜੇ ਨਾਲ ਕਿਉਂ ਨਹੀਂ ਰਲਦੀ? ਇਹ ਸਵਾਲ ਅੱਜ ਤੱਕ ਹੱਲ ਨਹੀਂ ਹੋਇਆ। ਸੱਜਣਾ ਖਾਤਰ ਕੱਚਿਆਂ ਉੱਤੇ ਤਰ ਕੇ ਆਉਣਾ ਔਖਾ ਏ, ਹਲਕਾ ਫੁਲਕਾ ਲਿਖ ਕੇ ਗਾ ਕੇ ਬੱਚੇ ਪਾਲੀ ਜਾਂਦੇ ਆ, ਪਰ ਸ਼ਾਇਰੀ ਦਾ ਘਰ ਦੂਰ ਬੜਾ ਏ, ਸੁਰ ਵਿੱਚ ਗਾਉਣਾ ਔਖਾ ਏ।
ਓਕੇ, ਸੋ ਦੇਬੀ ਸਰ, ਹਾਂਜੀ, ਤੁਹਾਡੇ ਮੈਂ ਨਾ ਆਹ ਸਾਰੇ ਹੀ ਕਹਿ ਰਹੇ ਸੀਗੇ, ਕਹਿੰਦੇ ਕਿ ਸ਼ਾਇਰ ਕਿਵੇਂ ਬਣਿਆ ਜਾਂਦਾ, ਦੇਬੀ ਸਰ ਨੂੰ ਪੁੱਛਿਓ ਵੀ ਸ਼ਾਇਰ ਕਿਵੇਂ ਬਣ ਸਕਦੇ ਹਾਂ ਅਸੀਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤਾਂ ਦਿਲੋਂ ਰਿਣੀ ਆ ਪਹਿਲਾਂ ਸਰਤਾਜ ਸਰ ਦਾ, ਨੀਰੂ ਮੈਮ ਦਾ ਤੇ ਜਗਦੀਪ ਵੜਿੰਗ ਸਾਹਿਬ, ਉਦੈ ਪ੍ਰਤਾਪ, ਜਿਹਨਾਂ ਨੂੰ ਫੋਨ ਗਿਆ, ਕਹਿੰਦੇ ਸ਼ਾਇਰ ਫਿਲਮ ਬਣ ਰਹੀ ਹੈ ਤੇ ਤੁਸੀਂ ਉਹਦੇ ਵਿੱਚ ਛੋਟਾ ਜਿਹਾ ਰੋਲ ਕਰਨਾ। ਮੈਂ ਕਿਹਾ ਯਾਰ ਮੈਂ ਤਾਂ ਐਕਟਰ ਨਹੀਂ ਹੈਗਾ। ਇਹ ਉੱਚੀ ਉੱਚੀ ਹੱਸ ਪਿਆ, ਕਹਿੰਦਾ ਮੈਨੂੰ ਪਤਾ ਸੀ ਤੁਸੀਂ ਇਹੀ ਕਹਿਣਾ, ਸਾਨੂੰ ਐਕਟਰ ਨਹੀਂ ਚਾਹੀਦਾ, ਬਸ ਇੱਕ ਅੱਧਾ ਸੀਨ ਆ, ਤੁਸੀਂ ਬਸ ਉਹ ਕਰਨਾ। ਤੇ ਮੈਂ ਕਿਹਾ ਯਾਰ ਅਸੀਂ ਸਟੇਜ ਕਰਦੇ ਹਾਂ, ਸਟੇਜ ਆਰਟਿਸਟ ਹਾਂ, ਵੀ ਆਪਣੇ ਉਹ ਸਾਡੀ ਸਕ੍ਰਿਪਟ ਹੁੰਦੀ, ਅਸੀਂ ਗਾਣੇ 'ਚ ਆਹ ਗੱਲ ਬੋਲਤੀ, ਕੋਈ ਕਾਮੇਡੀ ਪੰਚ ਲਾਤਾ, ਪਰ ਯਾਰ ਸੈੱਟ ਹੋ ਕੇ ਕੈਮਰੇ ਸਾਹਮਣੇ ਬੈਠਣਾ, ਕੈਮਰਾ ਮੂਵ ਹੋ ਰਿਹਾ, ਫਿਰ ਡਾਇਲੌਗ ਡਿਲੀਵਰੀ, ਇਹ ਯਾਰ ਔਖਾ ਕੰਮ ਆ, ਕੀਤਾ ਨਹੀਂ ਕਦੇ, ਹਨਾ, ਪੰਗਾ ਨਾ ਲਈਏ। ਨਹੀਂ, ਕਹਿੰਦਾ ਭਾਜੀ ਤੁਸੀਂ ਆ ਜਾਓ। ਤਾਂ ਬਲਕਿ ਮੇਰੇ ਦੋ ਤਿੰਨ ਮਿੱਤਰ ਕਹਿੰਦੇ ਯਾਰ ਅਸੀਂ ਸ਼ੂਟਿੰਗ ਤੇ ਜਾਣਾ। ਮੈਂ ਕਿਹਾ ਨਹੀਂ ਯਾਰ, ਜੇ ਮੈਂ ਪਾਸ ਹੋ ਗਿਆ ਅਗਲੀ ਵਾਰ ਤੁਹਾਨੂੰ ਲੈ ਜਾਊਂਗਾ। ਅਗਲਾ ਖਰ ਫੱਟੀ ਬਸਤਾ ਬਣਾ ਕੇ ਘਰ ਨੂੰ ਭੇਜ ਦੇਣਾ ਵੀ ਕੀ ਕਰੀ ਜਾਂਦਾ ਨਾ। ਬਟ ਪ੍ਰੋਜੈਕਟ ਜਿਹੜਾ ਬਣਿਆ, ਮੈਂ ਡਬਿੰਗ ਵੇਲੇ ਦੇਖੇ ਜੇ ਉਹ ਕਹਾਣੀ ਔਰ ਜਿਸ ਤਰ੍ਹਾਂ ਉਹਨੂੰ ਕ੍ਰੀਏਟ ਕੀਤਾ ਔਰ ਜੋ ਪਰਫਾਰਮ ਕੀਤਾ ਸਾਰੇ ਆਰਟਿਸਟਾਂ ਨੇ, ਉਹਦਾ ਹੋਰਾਂ ਦੀ ਮਿਹਨਤ ਜਗਦੀਪ ਦੀ ਆ। ਲਵ you Jagdeep ਯਾਰ, ਬਹੁਤ ਅੱਛਾ ਪ੍ਰੋਜੈਕਟ ਆ। ਬਾਕੀ ਮਾਲਕ ਭਾਗ ਲਾਵੇ। ਬਾਕੀ ਤੁਸੀਂ ਸਾਰੇ ਪ੍ਰੋਮੋ ਦੇਖ ਲਏ ਆ ਤੇ ਬਹੁਤ ਅੱਛਾ ਕੰਮ ਹੈ। ਤੇ ਸ਼ਾਇਰ ਜੇ ਬਣ ਸਕਦੀ ਸੀ ਸਰਤਾਜ ਹੋਣਾ ਤੇ ਹੀ ਬਣ ਸਕਦੀ ਸੀ, ਮੈਂ ਇਹ ਸਾਰਿਆਂ ਨੂੰ ਲੱਗਦਾ ਇਹ ਬਹੁਤ, ਕਿਉਂਕਿ ਜਿੰਨਾ ਇੱਕ ਗੀਤਾਂ 'ਚ ਸੰਜੀਦਗੀ ਔਰ ਤਹੱਮਲ ਨਾਲ ਗਾਉਣਾ, ਇੱਕ I think ਜਿਹੜੀਆਂ ਪੁਰਾਣੀਆਂ ਅਸੀਂ ਕਾਫੀਆਂ ਬਾਬਾ ਬੁੱਲੇ ਸ਼ਾਹ ਦੀਆਂ ਜਾਂ ਪੁਰਾਣਾ ਸੂਫੀ ਕਲਾਮ ਪੜ੍ਹਦੇ ਹਾਂ, ਉਹ ਉਹਨਾਂ ਸ਼ਾਇਰਾਂ ਦੀ ਰੂਹ ਕਿਤੇ ਇਹਨਾਂ 'ਚ ਆ ਗਈ ਹੈ। ਮਤਲਬ ਜਿਸ ਤਰ੍ਹਾਂ ਉਹ ਠਹਿਰਾਓ ਵਾਲੀ ਗਾਇਕੀ ਔਰ ਵੰਨ ਸੁਵੰਨਤਾ, ਵਿਸ਼ਿਆਂ ਦੀ ਵੰਨ ਸੁਵੰਨਤਾ ਜਿਹੜੀ ਇਹਨਾਂ ਨੇ ਲਿਆਂਦੀ ਆ, ਉਹ ਮੇਰੇ ਖਿਆਲ ਇੱਕ ਆਪਣੇ ਆਪ 'ਚ ਮਿਸਾਲ ਹੈ। ਤੇ ਬਹੁਤ ਚੰਗਾ ਪ੍ਰੋਜੈਕਟ ਹੈ ਤੇ ਬਹੁਤ ਹੀ ਚੰਗਾ ਲੱਗ ਰਿਹਾ ਤੇ ਉਮੀਦ ਹੈ ਤੁਹਾਨੂੰ ਪਸੰਦ ਆਏਗਾ ਸਾਰਿਆਂ ਨੂੰ, ਕਿਉਂਕਿ ਟੀਮ ਦੀ ਮਿਹਨਤ ਬਹੁਤ ਹੈ, ਬਹੁਤ ਮਿਹਨਤ ਹੈ ਜਿੰਨਾ ਕੁ ਮੈਂ ਦੇਖਿਆ ਨਾ। ਤੇ ਬਾਕੀ ਸ਼ਾਇਰ ਤਾਂ ਹੈ ਜੀ ਇੱਕ ਇੱਕ ਦਾਤ ਹੈ, ਇੱਕ ਬਖਸ਼ਿਸ਼ ਹੈ ਵੀ ਜਿਹੜੀ ਕਲਾ ਕ੍ਰੀਏਟੀਵਿਟੀ ਹੈ, ਇਹਦਾ ਕਲਾ ਕੌਸ਼ਲਤਾ ਜਿਹਨੂੰ ਕਹਿੰਦੇ ਆ ਕਿ ਕ੍ਰੀਏਟੀਵਿਟੀ ਹੈ। ਰਸੂਲ ਹਮਜ਼ਾ ਤੋਂ ਉਹਨਾਂ ਨੂੰ ਵੀ ਲਿਖਿਆ ਨਾ, ਕਹਿੰਦੇ ਜਦੋਂ ਸਾਰੀ ਦੁਨੀਆ ਦੇ ਆਦਿ ਅੰਤ ਦਾ ਪਤਾ ਲੱਗ ਜਾਏਗਾ, ਪੁਲਾੜ ਬਾਰੇ ਪਤਾ ਲੱਗ ਜਾਏਗਾ, ਇਤਿਹਾਸ ਬਾਰੇ ਪਤਾ ਲੱਗ ਜਾਏਗਾ, ਤਾਂ ਇੱਕ ਚੀਜ਼ ਅਖੀਰ ਤੇ ਬਚਣੀ ਕਿ ਕ੍ਰੀਏਟੀਵਿਟੀ ਕੀ ਚੀਜ਼ ਹੈ।
ਇਹ ਕਿੱਥੋਂ ਆਉਂਦੀ ਆ? ਕਹਿੰਦੇ ਕਿੱਥੋਂ ਆਉਂਦੀ ਆ? ਇਹ ਸਾਰਿਆਂ ਨੂੰ ਕਿਉਂ ਨਹੀਂ ਮਿਲਦੀ? ਜੇ ਦੋ ਬੰਦਿਆਂ ਨੂੰ ਮਿਲਦੀ ਵੀ ਆ, ਉਹਨਾਂ ਦੀ ਕਲਾ ਕੌਸ਼ਲਤਾ ਇੱਕ ਦੂਜੇ ਨਾਲ ਕਿਉਂ ਨਹੀਂ ਰਲਦੀ? ਇਹ ਸਵਾਲ ਅੱਜ ਤੱਕ ਹੱਲ ਨਹੀਂ ਹੋਇਆ ਨਾ। ਅਸੀਂ ਬਲੈਸਡ ਸਮਝਦੇ ਹਾਂ, ਮਾਲਕ ਦਾ ਕਰਮ ਹੈ ਕਿ ਸਾਨੂੰ ਥੋੜਾ ਬਹੁਤਾ ਅੱਖਰਾਂ ਦੀ ਦਾਤ ਬਖਸ਼ੀ ਹੈ ਤੇ ਅਸੀਂ ਮਾੜਾ ਮੋਟਾ ਕਰੀ ਜਾਂਦੇ, ਥੋੜਾ ਬਹੁਤਾ ਗਾਈ ਜਾਂਦੇ ਹਾਂ। ਸਾਡੇ ਇੱਕ ਪੁਰਾਣਾ ਸ਼ੇਰ ਸੀਗਾ ਕਿ ਵਾਅਦਾ ਕਰਨਾ ਸੌਖਾ ਹੈ ਪਰ ਬੋਲ ਪੁਗਾਉਣਾ ਔਖਾ ਹੈ, ਸੱਜਣਾ ਖਾਤਰ ਕੱਚਿਆਂ ਉੱਤੇ ਤਰ ਕੇ ਆਉਣਾ ਔਖਾ ਹੈ, ਹਲਕਾ ਫੁਲਕਾ ਲਿਖ ਕੇ ਗਾ ਕੇ ਬੱਚੇ ਪਾਲੀ ਜਾਂਦੇ ਆ, ਪਰ ਸ਼ਾਇਰੀ ਦਾ ਘਰ ਦੂਰ ਬੜਾ ਏ, ਸੁਰ ਵਿੱਚ ਗਾਉਣਾ ਔਖਾ ਹੈ। ਤੇ ਬਸ ਟਾਈਮ ਜਿਹਾ ਪਾਸ ਹੋ ਜਾਂਦਾ, ਪਰ ਇੱਕ ਟੀਮ ਨੂੰ ਮਿਲ ਕੇ ਇਹ ਪ੍ਰੋਜੈਕਟ ਨਾਲ ਜੁੜ ਕੇ ਬਹੁਤ ਚੰਗਾ ਲੱਗਿਆ। Good luck.
Thank you so much sir. So ਜੇ ਆਪਾਂ, ਹਾਂਜੀ ਚਲੋ ਕਰੋ ਸ਼ੁਰੂ। ਨਹੀਂ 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 ਤੁਸੀਂ ਕਰੋ, ਹੁਣ ਤੁਸੀਂ ਖੜੇ ਹੋ ਗਏ, ਆਪਾਂ ਤੁਹਾਡੇ ਤੋਂ ਸਟਾਰਟ ਕਰਦੇ ਹਾਂ। ਹਾਂਜੀ,
ਅਹ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਔਰ ਸਵਾਲ ਤਾਂ ਮੇਰਾ ਕੋਈ ਰਿਹਾ ਨਹੀਂ ਹੈ ਨਾ, ਕਿਉਂਕਿ ਜਦੋਂ ਇੰਨਾ ਕੁਝ ਆਪਾਂ ਵੇਖ ਲੈਂਦੇ ਹਾਂ, ਸਵਾਲ ਤਾਂ ਖਤਮ ਹੋ ਜਾਂਦੇ ਨੇ। ਸ਼ਾਇਰੀ ਨਿਕਲ ਰਹੀ ਹੈ ਮੇਰੇ ਅੰਦਰੋਂ, ਮੈਂ ਸੁਣਾ
ਆਉਣ ਦੋ, ਆਉਣ ਦੋ, ਪਲੀਜ਼ ਆਉਣ ਦੋ।
ਉਹ ਪਹਿਲਾਂ ਤਾਂ ਇੰਨੇ ਸ਼ਾਇਰ ਬੈਠੇ ਨੇ, ਮੈਂ ਤੁਹਾਨੂੰ ਸਿਜਦਾ ਕਰੂੰਗਾ ਹਨਾ ਕਿ ਮੈਂ ਗੁਸਤਾਖੀ ਕਰਨ ਜਾ ਰਿਹਾ। ਔਰ ਸੱਚੀ ਕਹਾਂ, ਮੈਂ ਨਰਵਸ ਹਾਂ ਬਹੁਤ, ਤੇ ਮੈਂ ਚੰਦ ਕੁ ਸ਼ਬਦ ਤੁਹਾਨੂੰ ਮੈਂ ਜ਼ਰੂਰ ਕਹੂੰਗਾ ਹਨਾ। ਅਹ ਕਹਿੰਦੇ ਫੁੱਲ ਤੇ ਖੁਸ਼ਬੂ ਆਏ ਨੇ, ਬਹਾਰਾਂ ਦਾ ਆਉਣਾ ਵੀ ਲਾਜ਼ਮੀ ਹੈ। ਇਹ ਚੰਨ ਨੂੰ ਵੇਖ ਕੇ ਉਹ ਚੰਨ ਦਾ ਸ਼ਰਮਾਉਣਾ ਵੀ ਲਾਜ਼ਮੀ ਹੈ। ਮੈਂ ਇੱਕ ਸ਼ਾਇਰੀ ਲਿਖੀ ਹੈ, ਤੁਹਾਡੇ ਲਈ ਡਾਇਰੀ ਲਿਖੀ ਹੈ। ਮੈਂ ਫੁੱਲਾਂ ਤੇ ਪਈ ਔਸ ਨੂੰ ਲਿਖਿਆ ਹੈ, ਮੈਂ ਚੰਨ ਦੀ ਮੁਹੱਬਤ ਮੌਸ ਨੂੰ ਲਿਖਿਆ ਹੈ। ਦੇਬੀ ਭਾਜੀ, ਮੈਂ ਤਾਂ ਖੁਦਾ ਵੀ ਉਸ ਨੂੰ ਲਿਖਿਆ ਹੈ। ਮੈਂ ਇੰਝ ਲਿਖਿਆ ਹੈ ਤੁਹਾਨੂੰ ਨੀਰੂ ਜੀ, ਜਿਵੇਂ ਸਤਿੰਦਰ ਹੋਰਾਂ ਨੇ ਫਿਰਦੌਸ਼ ਨੂੰ ਲਿਖਿਆ ਹੈ। Thank you so much, thank you ਬਾਈ।
ਸਤਿ ਸ਼੍ਰੀ ਅਕਾਲ ਸਰਤਾਜ ਸਾਹਿਬ, ਸਤਿ ਸ਼੍ਰੀ ਅਕਾਲ ਸਾਰੀ ਟੀਮ ਨੂੰ।